ਨਮਸਕਾਰ ਦੋਸਤੋ ਤੁਸੀਂ ਦੇਖ ਰਹੇ ਹੋ ਆਪਣਾ ਚੈਨਲ ਨਮਾ ਸਵੇਰਾ ਮੈਂ ਤੁਹਾਡਾ ਆਪਣਾ ਦੀਪਕ ਅਗਨੀ ਉਤਰੀ ਅੱਜ ਹੁਸ਼ਿਆਰਪੁਰ ਦੇ ਵਿੱਚ ਹਲਕਾ ਦਸੂਆ ਦੇ ਪਿੰਡ ਸਾਹਿਬ ਦੇ ਦੋ ਵਿਅਕਤੀ ਜਿਹੜੇ ਸੀਗੇ ਉਹ ਇਹ ਪਿਓ ਪੁੱਤ ਸੀਗੇ ਇੱਕ ਦਾ ਨਾਮ ਜਿਹੜਾ ਪਿਓ ਬੇਟਾ ਸੀਗਾ ਉਸ ਦਾ ਨਾਮ ਸੀ ਹਰਜੋਤ ਸਿੰਘ ਦੇ ਉਸਦੇ ਪਿਤਾ ਗੁਰਨਾਮ ਸਿੰਘ ਜਿਹੜੇ ਕਿ ਸਾਹਿਬਪਿੰਡ ਦੇ ਸੀ ਉਹਨਾਂ ਨੇ ਇੱਕ ਪੱਤਰਕਾਰ ਸੰਮੇਲਨ ਹੁਸ਼ਿਆਰਪੁਰ ਦੇ ਇੱਕ ਪਾਰਕ 'ਚ ਬੈਠ ਕੇ ਉਹਨਾਂ ਨੇ ਕੀਤਾ ਉਹਨਾਂ ਨੇ ਕਿਹਾ ਵੀ ਸਾਡੇ ਦੋ ਭਰਾਵਾਂ ਦਾ ਝਗੜਾ ਚੱਲ ਰਿਹਾ ਹੈ ਜ਼ਮੀਨ ਦਾ ਉਹਨਾਂ ਇਹ ਵੀ ਦੱਸਿਆ ਹੈਗਾ ਕਿ ਜਿਹੜੇ ਦਸੂਆ ਤੋਂ ਬਧਾਇਕ ਹੈ ਐਡਵੋਕੇਟ ਕਰਮਬੀਰ ਸਿੰਘ ਕੋਲ ਉਹਨਾਂ ਦਾ ਜਿਹੜੀ ਸਹੁਰੇ ਪਰਿਵਾਰ ਦੇ ਵਿੱਚੋਂ ਕੋਈ ਰਿਸ਼ਤੇਦਾਰੀ ਦੇ ਵਿੱਚ ਉਹਨਾਂ ਦੇ ਭਰਾ ਦੀ ਸਹੁਰੇ ਪਰਿਵਾਰਾਂ ਦੇ ਨਾਲ ਕਰਮਵੀਰ ਸਿੰਘ ਦੇ ਨਾਲ ਕੁਝ ਦੂਰੋਂ ਨੇੜੇ ਉਹ ਰਿਸ਼ਤੇਦਾਰੀ ਆ ਜਿਸ ਕਰਕੇ ਕਰਮਵੀਰ ਸਿੰਘ ਨੂੰ ਮਨ ਐਡਵੋਕੇਟ ਤੇ ਉਸਦੇ ਪਿਤਾ ਨੇ ਸਰਕਾਰੀ ਦਬਾਅ ਅਧੀਨ ਪਹਿਲਾਂ ਉਸ ਜਗ੍ਹਾ ਤੇ ਦਫਾ ਚਾਰਨ ਲਗਵਾਈ ਫਿਰ ਉਸ ਤੋਂ ਬਾਅਦ ਉਹਨਾਂ ਦੀ ਜਿਹੜੀ ਆ ਉਹਨਾਂ ਨੇ ਕੰਮ ਧੰਦਾ ਜਿਹੜਾ ਹੈ ਉਹ ਰੋਕ ਦਿੱਤਾ ਉਹਨਾਂ ਇਹ ਵੀ ਦੋਸ਼ ਲਾਇਆ ਕਿ ਇਹ ਜਿਹੜਾ ਵਿਧਾਇਕ ਇਹ ਵਿਧਾਇਕ ਐ ਦਸੂਆ ਤੋਂ ਉਹ ਗਲਤ ਦਵਾ ਨਾਲ ਗਲਤ ਪ੍ਰੈਸ਼ਰ ਦੇ ਨਾਲ ਸਰਕਾਰੀ ਦਵਾ ਦੇ ਨਾਲ ਸਰਕਾਰੀ ਪ੍ਰੈਸ਼ਰ ਦੇ ਨਾਲ ਉਹਨਾਂ ਨੂੰ ਗਲਤ ਢੰਗ ਨਾਲ ਦਬਾ ਰਹੇ ਆ ਤੇ ਉਹਨਾਂ ਦੀ ਜ਼ਮੀਨ ਜਿਹੜੀ ਉਹ ਹੜਪਣਾ ਚਾਹੁੰਦੇ ਆ ਉਹਨਾਂ ਨੇ ਇੱਥੋਂ ਤੱਕ ਵੀ ਮੁੱਖ ਮੰਤਰੀ ਭਗਵੰਤ ਮਾਨ ਨੂੰ ਵੀ ਪੱਤਰ ਲਿਖਿਆ ਤੇ ਅਪੀਲ ਕੀਤੀ ਆ ਕਿ ਉਹਨਾਂ ਨੂੰ ਇਨਸਾਫ ਦਵਾਇਆ ਜਾਵੇ ਅਗਰ ਇਹ ਜ਼ਮੀਨ ਜਿਸ ਦੇ ਉੱਤੇ ਉਹਨੋਂ ਖੇਤੀ ਵੀ ਨਹੀਂ ਕਰ ਸਕਦੇ ਉਹ ਉਹਨਾਂ ਕੋਲੋਂ ਖੋਸ ਜਾਂਦੀ ਹੈ ਤਾਂ ਉਹਨਾਂ ਦੇ ਕੋਲ ਆਪ ਆਪਣਾ ਜਿਹੜਾ ਹੈ ਆਪਾ ਆਪਣਾ ਆਪ ਖਤਮ ਕਰਨ ਦੀ ਵੀ ਆਖਰੀ ਜਿਹੜੀ ਉਹਨਾਂ ਦੀ ਹੈ ਉਹ ਉਹਨਾਂ ਦੀ ਮੰਜ਼ਲ ਹੋਏਗੀ ਉਹਨਾਂ ਨੇ ਕਿਹਾ ਜੇ ਅਨਸਾਫ਼ ਨਹੀਂ ਮਿਲਦਾ ਤਾਂ ਉਹ ਦਾ ਸੰਸਕਾਰ ਆਈ ਮੀਨ ਟੂ ਸੇ ਉਹ ਖੁਦਕੁਸ਼ੀ ਕਰ ਲੈਣਗੇ ਕਰਮਵੀਰ ਸਿੰਘ ਨੂੰ ਮੰਨਾਲ ਵੀ ਸਾਡੀ ਟੀਮ ਨੇ ਸੰਪਰਕ ਕੀਤਾ ਤਾਂ ਐਡਵੋਕੇਟ ਕਰਮਵੀਰ ਸਿੰਘ ਨੂੰ ਮੰਨ ਨੇ ਕਿਹਾ ਕਿ ਦੂਜੀ ਧਿਰ ਵੱਲੋਂ ਜਿਹੜੇ ਲਗਾਏ ਜਾ ਰਹੇ ਦੋਸ਼ ਬੇ ਬੇ ਬੁਨਿਆਦ ਹਨ ਤੇ ਉਹ ਕਿਸੇ ਵੀ ਧਿਰ ਨੂੰ ਜਾਣਦੇ ਨਹੀਂ ਉਹਨਾਂ ਕਿਹਾ ਇਹ ਮਾਮਲਾ ਤਾਂ ਉਹਨਾਂ ਦੇ ਹਲਕੇ ਦਾ ਵੀ ਨਹੀਂ ਹੈ ਫਿਰ ਪਤਾ ਨਹੀਂ ਕਿਉਂ ਵਿਅਕਤੀਆਂ ਕੋਲੋਂ ਵਿਅਕਤੀ ਜਿਹੜੇ ਹੈ ਇਹ ਕਿਉਂ ਝੂਠੇ ਦੋਸ਼ ਲਗਾ ਰਹੇ ਹਨ ਆਓ ਅਸੀਂ ਸੁਣਦੇ ਹਾਂ ਉਸੇ ਹੀ ਪਿਓ ਪੁੱਤ ਦੀ ਜਵਾਨੀ ਕਿ ਉਹ ਕੀ ਕਹਿਣਾ ਚਾਹੁੰਦੇ ਹਨ ਜੀ ਮੇਰਾ ਨਾਮ ਹਰਜੋਤ ਸਿੰਘ ਆ ਕਿਹੜਾ ਪਿੰਡ ਆ ਜੀ ਮੇਰਾ ਪਿੰਡ ਸਾਫ ਦਾ ਪਿੰਡ ਆ ਤਹਿਸੀਲ ਮਕੇਰੀਆਂ ਠੀਕ ਆ ਜੀ ਤੇ ਮੈਂ ਪੀ ਐਸ ਜੀ ਕਰ ਰਿਹਾ ਗੁਰਨਾਨਗਰ ਯੂਨੀਵਰਸਿਟੀ ਤੋਂ ਠੀਕ ਅੱਜ ਤੁਸੀਂ ਇੱਥੇ ਪ੍ਰੈਸ ਕਾਨਫਰੰਸ ਕਰ ਰਹੇ ਹੋ ਆਪਣੇ ਪਿਤਾ ਜੀ ਦੇ ਨਾਲ ਮਿਲ ਕੇ ਕੀ ਕਾਰਨ ਹੋ ਗਿਆ ਸਰਕਾਰ ਨੇ ਆ ਵੀ ਮੇਰੇ ਪਿਤਾ ਜੀ ਹੁਣੀ ਜਿਹੜੇ ਨੇ ਇਹ ਦੋ ਭਰਾ ਨੇ ਠੀਕ ਆ ਜੀ ਤੇ ਸਾਡੀ 24 ਏਕੜ ਜਿਹੜੀ ਸੀ ਸਾਡੇ ਦਾਦਾ ਜੀ ਨੇ ਜਿਹੜੀ ਸੀ ਨਾ ਉਹ ਉਹਨਾਂ ਦੀ ਜਾਇਦਾਦ ਸੀ ਠੀਕ ਆ ਜੀ ਤੇ ਮੇਰੇ ਪਿਤਾ ਜੀ ਨੇ ਮੱਲਕੀ ਦਾਦਾ ਜੀ ਨੂੰ ਜਿਹੜਾ ਨਾ ਉਹ ਮੱਲਕੀ ਸਾਮ ਸਭਾਲ ਉਹਨਾਂ ਦੀ ਕੀਤੀ ਚਾਚਾ ਮੇਰਾ ਜਿਹੜਾ ਪਿਛਲੇ 30 ਸਾਲਾਂ ਦੇ ਕਰੀਬ ਇਹ ਆਪਣੇ ਪਰਿਵਾਰ ਸਹਿਤ ਅਮਰੀਕਨ ਸਿਟੀਜ਼ਨ ਆ ਠੀਕ ਆ ਜੀ ਦਾਦਾ ਜੀ ਮੇਰੇ ਜੀ ਨੇ ਆਪਣੀ ਡੈਥ ਤੋਂ ਪਹਿਲਾਂ ਕੁਝ ਸਾਲ ਪਹਿਲਾਂ ਉਹਨਾਂ ਨੇ ਸਾਡੀ ਜਿਹੜੀ ਜਾਇਦਾਦ ਸੀ ਨਾ ਜ਼ਮੀਨ ਜਿਹੜੀ ਸੀ ਉਹ 12 12 ਏਕੜ ਦੋਨਾਂ ਬੇਟਿਆਂ ਦੇ ਨਾਂ ਕਰਵਾ ਦਿੱਤੀ ਸੀ ਠੀਕ ਆ ਜੀ ਉਹਦੇ ਵਿੱਚ ਇਹ ਪ੍ਰੋਬਲਮ ਹੋਈ ਵੀ ਉਹਨਾਂ ਨੇ ਨਾ ਤਕਸੀਮ ਵਾਲੇ ਨੰਬਰ ਨਹੀਂ ਸੀ ਪਾਏ ਠੀਕ ਆ ਜੀ ਤੇ ਸਾਡਾ ਵਿਵਾਦ ਚਾਚੇ ਦੇ ਨਾਲ ਤਕਸੀਮ ਨੂੰ ਲੈ ਕੇ ਸੀ ਹੋਇਆ ਕੀ ਵੀ ਜਿਹੜਾ ਮੇਰਾ ਚਾਚਾ ਬਲਵਿੰਦਰ ਸਿੰਘ ਆ ਠੀਕ ਆ ਤੇ ਉਹਦੀ ਪਤਨੀ ਜਿਹੜੀ ਆ ਸਰਬਜੀਤ ਕੋਰ ਉਹਨਾਂ ਦੇ ਜਿਹੜੇ ਸੋਹਰਾ ਪਰਿਵਾਰ ਆ ਮੇਰੇ ਚਾਚੇ ਦਾ ਉਹਨਾਂ ਚੋਂ ਰਿਸ਼ਤੇਦਾਰ ਆ ਜਗਦੀਪ ਸਿੰਘ ਠੀਕ ਆ ਉਹ ਜਿਹੜੇ ਐਮ ਐਲ ਏ ਘੁੰਮਣ ਆ ਕਰਮਵੀਰ ਘੁੰਮਣ ਤੇ ਬੱਬੂ ਘੁੰਮਣ ਉਹਨਾਂ ਦਾ ਰਿਸ਼ਤੇਦਾਰ ਆ ਇਹਨਾਂ ਨੇ ਕੀ ਕੀਤਾ ਸਾਡੇ ਡਿਵੀਜ਼ਨ ਦੇ ਲੈਂਡ ਦੇ ਮਸਲੇ ਨੂੰ ਜਿਹੜਾ ਕਿ ਆਲਰੇਡੀ तहसीलदार ਦੀ ਕਚਹਿਰੀ ਦੇ ਵਿੱਚ ਸੀ ਉਹਦੇ ਉੱਤੇ ਦਫਾ 45 ਪਹਿਲਾਂ ਲਵਾ ਦਿੱਤੀ ਇਸ ਸਾਲ ਅਸੀਂ ਫਸਲ ਕੋਈ ਨਹੀਂ ਲਾ ਸਕੇ ਹੈਗੇ ਪਹਿਲਾਂ ਤਾਂ ਸਾਡਾ ਇੱਕ ਇਹ ਧੱਕਾ ਕੀਤਾ ਇਹਨਾਂ ਨੇ ਦੂਜੇ ਨੰਬਰ ਤੇ ਇਹਨਾਂ ਨੇ ਕੀ ਕੀਤਾ ਆ ਵੀ ਜਿਹੜਾ ਸਾਡਾ ਇੱਕ ਜਿਹੜਾ ਪਰਿਵਾਰਕ ਜਿਹੜਾ ਘਰ ਸੀ ਨਾ ਠੀਕ ਆ ਹੁਣ ਚਾਚਾ ਮੇਰੇ ਦਾ ਪਿਛਲੇ 25 ਸਾਲਾਂ ਤੋਂ ਬਾਹਰ ਅਮਰੀਕਾ ਰਹਿ ਰਿਹਾ ਸੀ ਤੇ ਪਿਤਾ ਮੇਰੇ ਨੇ ਦਾਦਾ ਜੀ ਦੀ ਤੇ ਦਾਦੀ ਜੀ ਦੀ ਸੇਵਾ ਸੰਭਾਲ ਕੀਤੀ ਸੀ ਉਹਨਾਂ ਨੇ ਮੇਰੇ ਪਿਤਾ ਜੀ ਨੂੰ ਜਿਹੜਾ ਸੀ ਉਹ ਘਰ ਦੇ ਦਿੱਤਾ ਠੀਕ ਆ ਉਹਦੇ ਚੀ ਕੀ ਕੀਤਾ ਵੀ ਅੱਧੇ ਪੋਰਸ਼ਨ ਨੂੰ ਅੱਧੇ ਪੋਰਸ਼ਨ ਤੋਂ ਵੀ ਵੱਧ ਨੂੰ ਅਸੀਂ ਟਾ ਕੇ ਉਹਦੇ ਉੱਤੇ ਨਵੀਂ ਕੰਸਟਰਕਸ਼ਨ ਆਪਣੀ ਜਿਹੜੀ ਮੇਰੇ ਬਾਪ ਦੀ ਜਿਹੜੀ ਕਮਾਈ ਸੀ ਨਾ ਉਹ ਸਾਰੀ ਲਗਾ ਦਿੱਤੀ ਠੀਕ ਆ ਜੀ ਇਹ ਕੀ ਕਰਦੇ ਪਏ ਨੇ ਵੀ ਹੁਣ ਸਾਡੇ ਘਰ ਦੇ ਉੱਪਰ ਜਿਹੜਾ ਆ ਉਹ ਕਬਜ਼ਾ ਕਰਨ ਦੀ ਕੋਸ਼ਿਸ਼ ਕਰਦੇ ਪਏ ਨੇ ਕੌਣ ਕਰ ਰਿਹਾ ਕਬਜ਼ਾ ਕਰਨ ਦੀ ਕੋਸ਼ਿਸ਼ ਬਲਵਿੰਦਰ ਸਿੰਘ ਸਰਬਜੀਤ ਕੋਰ ਆਪਣੇ ਰਿਸ਼ਤੇਦਾਰਾਂ ਨਾਲ ਜਿੰਨਾ ਚੁ ਮੇਨ ਸੁਖਵਿੰਦਰ ਸਿੰਘ ਜਗਦੀਪ ਸਿੰਘ ਠੀਕ ਆ ਉਹਨਾਂ ਨੂੰ ਸਾਰਿਆਂ ਨੂੰ ਸਿਆਸੀ ਸ਼ਹਿ ਦੇ ਰਿਆ ਆ ਕਰਮਵੀਰ ਕੁੰਮਣ ਤੇ ਬੱਬੂ ਕੁੰਮਣ ਇਹ ਇਹਦੀ ਇੱਕ ਉਦਾਹਰਣ ਤੁਹਾਨੂੰ ਮੈਂ ਦੇਣਾ ਆ ਵੀ 30 7 2024 ਨੂੰ ਇਹ ਬੰਦੇ ਸਾਡੇ ਕੋਲ ਸੀਸੀਟੀਵੀ ਕੈਮਰੇ ਦੀਆਂ ਫੁਟੇਜ ਨੇ ਇਹਨਾਂ ਨੇ ਧੱਕੇ ਦੇ ਨਾਲ ਮੇਰੇ ਘਰ ਦੀਆਂ ਕੰਧਾਂ ਟੱਪ ਕੇ ਠੀਕ ਆ ਪੁਲਿਸ ਆਈ ਨਾਲ ਪੁਲਿਸ ਦੇ ਕੋਲ ਪੋੜੀ ਸੀ ਠੀਕ ਆ ਜੀ ਇਹ ਅੰਦਰ ਵੜੇ ਠੀਕ ਆ ਇਹਨਾਂ ਨੇ ਉਥੇ ਭੰਨ ਤੋੜ ਕੀਤੀ ਠੀਕ ਆ ਮੇਰੇ ਪਿਤਾ ਨੂੰ ਮਤਲਬ ਕਿ ਹਥਿਆਰ ਜਿਹੜਾ ਉਹ ਸੁਖਵਿੰਦਰ ਸਿੰਘ ਆ ਮੇਰੇ ਬਲਵਿੰਦਰ ਸਿੰਘ ਦਾ ਸਾੰਡੂ ਉਹਨੇ ਹਥਿਆਰ ਦਿਖਾਇਆ ਇਹਨਾਂ ਨੂੰ ਅੰਦਰ ਢੱਕ ਦਿੱਤਾ ਗਿਆ ਠੀਕ ਆ ਜੀ ਇਸ ਸਾਰੇ ਮਸਲੇ ਦੇ ਬਾਬਤ ਮੈਂ ਹਾਈ ਕੋਰਟ ਦੇ ਵਿੱਚ ਜਾ ਕੇ ਪ੍ਰੋਟੈਕਸ਼ਨ ਲਈ ਠੀਕ ਆ ਹਾਈ ਕੋਰਟ ਨੇ ਐਸਐਸਪੀ ਸਰ ਨੂੰ ਦਿਸ਼ਾ ਨਿਰਦੇਸ਼ ਦਿੱਤੇ ਵੀ ਇਹਨਾਂ ਦੇ ਪ੍ਰੋਟੈਕਸ਼ਨ ਦਿੱਤੀ ਜਾਵੇ ਇਹਨਾਂ ਨੇ ਕੀ ਕੀਤਾ ਮੈਨੂੰ ਪ੍ਰੋਟੈਕਸ਼ਨ ਤਾਂ ਕੀ ਦੇਣੀ ਸੀ ਹਾਲਾਂਕਿ ਮੈਂ ਐਸਐਸਪੀ ਸਰ ਨੂੰ ਜਦੋਂ ਚਾਰ ਵਾਰ ਇਸ ਮਸਲੇ ਵਿੱਚ ਮਿਲ ਚੁੱਕਿਆ ਸੀ ਤੇ ਐਸਐਸਪੀ ਸਰ ਨੇ ਮੇਰੀ ਬੜੀ ਗੱਲ ਸੁਣੀ ਜਾਂ ਉਹਨਾਂ ਨੇ ਡੀਐਸਪੀ ਸਰ ਨੂੰ ਹਦਾਇਤ ਵੀ ਕੀਤੀ ਵੀ ਇਹਨਾਂ ਦੇ ਮਸਲੇ ਨੂੰ ਵੇਖਿਆ ਜਾਵੇ। ਉਹ ਕਿਹੜੀ ਹੈ ਦਸੂਹੇ ਵਾਲੀ ਕਿ ਮਕੇਰੀਆਂ ਵਾਲੀ? ਦੇਖੋ ਜੀ ਇਹ ਸਾਡਾ ਏਰੀਆ ਜਿਹੜਾ ਪੈਂਦਾ ਮਕੇਰੀਆਂ ਸਾਨੂੰ ਤੇ ਐਮਐਲਏ ਘੁੰਮਣ ਜਿਹੜਾ ਦਸੂਹੇ ਦਾ ਆ ਉਹ ਜਿਹੜਾ ਪੁਲਿਸ ਦੇ ਉੱਤੇ ਮਕੇਰੀਆਂ ਵਾਲੀ ਉੱਤੇ ਪ੍ਰੈਸ਼ਰ ਪਾ ਕੇ ਸਾਰਾ ਕੁਝ ਕਰਵਾ ਰਿਹਾ ਆ। ਜਿਹੜੀ ਤੁਸੀਂ ਦੱਸਦੇ ਕਿ ਦਫਾ ਲਵਾਤੀ ਸਿਆਸੀ ਸ਼ਾਇਦ ਚਲਦੇ 45 ਦਫਾ ਉਹ ਕਿਸ ਅਧਾਰ ਤੇ ਲਗਾਈ ਗਈ ਹੈ ਜੀ? ਜੀ ਇਹ ਇਹਨਾਂ ਦਾ ਜੀ ਝਗੜਾ ਹੋਣ ਦਾ ਖਤਰਾ ਆ। ਇਸ ਆਧਾਰ ਦੇ ਉੱਤੇ ਲਾ ਦਿੱਤੀ ਗਈ ਆ ਠੀਕ ਆ ਜੀ ਹਾਲਾਂਕਿ ਉਹਦੇ ਮਾਮਲੇ ਵਿੱਚ ਅਸੀਂ ਕਾਨੂੰਨੀ ਪੈਰਵਾਈ ਕਰ ਰਹੇ ਆ ਤੇ ਸਾਨੂੰ ਠੀਕ ਆ ਅਸੀਂ ਅਸੀਂ ਤਾਂ ਕਹਿੰਦੇ ਵੀ ਜੋ ਕਾਨੂੰਨ ਕਰੇ ਕੋਟਾਂ ਕਰਨ ਦੇਸ਼ ਦੀਆਂ ਜਿਹੜੀਆਂ ਬਣੀਆਂ ਹੋਈਆਂ ਨੇ ਠੀਕ ਆ ਨਾ ਸਾਨੂੰ ਮਨਜ਼ੂਰ ਹੋਏਗਾ ਕਾਰ ਵਾਲੇ ਮਸਲੇ ਦੇ ਵਿੱਚ ਵੀ ਅਸੀਂ ਹੀ ਮਤਲਬ ਕਿ ਇਹ ਕੇਸ ਕੀਤਾ ਹੋਇਆ ਹੈ ਮਕੇਰੀ ਅਰਧੀਆਂ ਕਿਤੇ ਮਾਮਲਾ ਇਸ ਤੋਂ ਪਹਿਲਾਂ ਕਿਤੇ ਪੁਲਿਸ ਥਾਣੇ ਦੇ ਵਿੱਚ ਜਾਂ ਕਿਸੇ ਤਹਿਸੀਲਦਾਰ ਦੀ ਅਦਾਲਤ ਦੇ ਵਿੱਚ ਇਹ ਕਿਹੜਾ ਮਾਮਲਾ ਜੀ ਤੁਹਾਡਾ ਜਿਹੜਾ ਜ਼ਮੀਨੀ ਵਿਵਾਦ ਆ ਚਾਚੇ ਦੇ ਨਾਲ ਨਹੀਂ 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 ਅੱਜ ਤੂੰ ਇਸ ਇਹ ਮਈ ਮਹੀਨੇ ਤੋਂ ਪਹਿਲਾਂ ਸਾਡਾ ਇੱਕ ਵੀ ਕੋਈ ਕੇਸ ਨਹੀਂ ਸੀ ਹੈਗਾ ਕੋਈ ਵਿਵਾਦ ਨਹੀਂ ਸੀ ਕਿਸੇ ਤਰ੍ਹਾਂ ਦਾ ਕੁਝ ਨਹੀਂ ਸੀ ਐਮਐਲਏ ਘੁੰਮਣ ਨੇ ਮਤਲਬ ਕਿ ਦੋ ਭਰਾਵਾਂ ਦੀ ਲੜਾਈ ਨੂੰ ਇੱਕ ਪਾਸੇ ਨੂੰ ਰਾਜਨੀਤਿਕ ਸਮਰਥਨ ਦੇ ਕੇ ਤੇ ਸਾਡਾ ਜਿਹੜਾ ਆ ਨੁਕਸਾਨ ਕਰਨ ਤੇ ਤੁਰਿਆ ਹੋਇਆ ਆ ਹੁਣ ਇਹ ਇਹਨਾਂ ਨੇ ਮੈਨੂੰ ਪ੍ਰੋਟੈਕਸ਼ਨ ਦਿੱਤਾ ਜਿਹੜਾ ਮੈਂ ਕੀਤਾ ਸੀ ਉਹ ਤਾਂ ਮੈਨੂੰ ਕੀ ਦੇਣੀ ਸੀ ਮੇਰੇ ਤੇ ਤੇ ਮੇਰੇ ਪਰਿਵਾਰ ਤੇ ਮੇਰੇ ਜਿਹੜੇ ਕੰਮ ਕਰਦੇ ਨੇ ਸਖੀ ਸੰਬੰਧੀ ਨੇ ਉਹਨਾਂ ਤੇ ਪਰਚਾ ਕਰ ਦਿੱਤਾ ਗਿਆ ਆ ਚੋਰੀ ਦਾ ਪਰਚਾ ਕਰ ਜ ਆਪਣੇ ਘਰ ਦੇ ਅੰਦਰ ਹੀ ਚੋਰੀ ਦਾ ਪਰਚਾ ਸਾਡੇ ਉੱਤੇ ਕਰ ਦਿੱਤਾ ਗਿਆ ਆ ਔਰ ਚ ਕੀ ਲਿਖਾਇਆ ਗਿਆ ਔਰ ਚ ਲਿਖਾਇਆ ਗਿਆ ਜੀ ਇਹਨਾਂ ਨੇ ਘਰ ਦੀ ਪਣ ਤੋੜ ਕੀਤੀ ਆ ਜੀ ਤੇ ਜੀ ਇਹਨਾਂ ਨੇ ਗਹਿਣੇ ਚੋਰੀ ਕਰ ਲਏ ਆ ਜੀ ਬਸ ਇਹ ਜੱਦੀਕਰ ਹੈਗਾ ਕਿਤੇ ਨਾ ਤੇ ਤੁਹਾਡੇ ਪਿਸੁਰਗਾਂ ਦੇ ਨਾਂ ਤੇ ਕਿ ਤੁਹਾਡੇ ਬਾਪ ਦੇ ਨਾਂ ਤੇ ਦੇਖੋ ਜੀ ਉਹ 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 ਉਹਦੇ ਮਾਮਲੇ ਦੇ ਵਿੱਚ ਕੋਈ ਕਾਗਜ਼ਾਤ ਨਹੀਂ ਹੈਗੇ ਨਾ ਮੇਰੇ ਕੋਲ ਫਾਦਰ ਕੋ ਇਹ ਇੱਕ ਲਾਲ ਲਕੀਰ ਦਾ ਏਰੀਆ ਆ ਤੇ ਜਿੰਨੂ ਕਹ ਆਪ ਆਮ ਕਰਕੇ ਮੰਨਿਓ ਕਬਜ਼ਾ ਜਿਹਦਾ ਹੁੰਦਾ ਉਹਦੇ ਆ ਜੇਕਰ ਨਹੀਂ ਹੁਣ ਕੋਈ ਸੁਣਵਾਈ ਹੁੰਦੀ ਤਾਂ ਤੁਹਾਡਾ ਅਗਲਾ ਸੈਟ ਕੇ ਦੇਖੋ ਜੀ ਅਸੀਂ ਅਦਾਲਤਾਂ ਦੇ ਕੋਲ ਤਾਂ ਮਤਲਬ ਕਿ ਇਨਸਾਫ ਲਈ ਗਏ ਹੋਏ ਆ ਮੈਂ ਐਸਐਸਪੀ ਸਰ ਨੂੰ ਵੀ ਰਿਕਵੈਸਟ ਕਰਦਾ ਪਿਆ ਆ ਡੀਜੀਪੀ ਪੰਜਾਬ ਨੂੰ ਵੀ ਰਿਕਵੈਸਟ ਕਰਦਾ ਪਿਆ ਆ ਮਾਨਯੋਗ ਸੀਐਮ ਸਾਹਿਬ ਨੂੰ ਵੀ ਰਿਕਵੈਸਟ ਕਰਦਾ ਪਿਆ ਆ ਕਿ ਸਾਡੇ ਨਾਲ ਧੱਕਾ ਹੋ ਰਿਹਾ ਹੈ ਸਾਨੂੰ ਇਨਸਾਫ ਦਿੱਤਾ ਜਾਵੇ ਜਿਹੜੀ ਮੈਂ ਦਰਖਾਸਤ ਦਿੱਤੀ ਹੈ 30 ਸਤ ਨੂੰ ਮੇਰੇ ਘਾਰੇ ਬੜੇ ਨੇ ਉਹਦੇ ਉੱਤੇ ਦੋਸ਼ੀਆਂ ਉੱਤੇ ਬਣਦੀ ਕਾਰਵਾਈ ਕੀਤੀ ਜਾਵੇ ਸਟਾਰਟ ਜੀ ਹਾਂਜੀ ਹਾਂਜੀ ਮੈਂ ਹਾਂਜੀ ਹਾਂਜੀ ਮੈਂ ਇਹ ਕਹਿਣਾ ਚਾਹੁੰਦਾ ਆ ਕਿ ਸਾਡੇ ਉੱਤੇ ਇੰਨਾ ਜ਼ਿਆਦਾ ਮਾਨਸਿਕ ਤੌਰ ਦੇ ਉੱਤੇ ਸਾਨੂੰ ਪਰੇਸ਼ਾਨ ਸਾਰੇ ਪਰਿਵਾਰ ਨੂੰ ਕੀਤਾ ਜਾ ਰਿਹਾ ਆ ਕਿ ਅਸੀਂ ਸਾਰੇ ਪਰਿਵਾਰ ਨੂੰ ਜੇ ਕੁਝ ਕੱਲ ਨੂੰ ਹੁੰਦਾ ਆ ਕੋਈ ਆਤਮ ਹੱਤਿਆ ਕੁਝ ਵੀ ਹੁੰਦਾ ਆ ਠੀਕ ਆ ਉਹਦਾ ਜ਼ਿੰਮੇਵਾਰ ਕਰਮਵੀਰ ਕੁੰਮਣ ਬੱਬੂ ਕੁੰਮਣ ਠੀਕ ਆ ਤੇ ਉਹਦੇ ਰਿਸ਼ਤੇਦਾਰ ਜਿਹੜਾ ਸਾਰਾ ਕੁਝ ਕਰਵਾ ਰੇ ਉਹ ਹੋਣਗੇ ਠੀਕ ਆ ਜੀ ਤੇ ਅਸੀਂ ਸੀਐਮ ਭਗਵੰਤ ਮਾਨ ਨੂੰ ਵੀ ਅਪੀਲ ਕਰਦੇ ਆ ਵੀ ਤੁਸੀਂ ਚੈੱਕ ਕਰੋ ਕਰਮਵੀਰ ਘੁੰਮਣ ਦਸੂਏ ਹਲਕੇ ਦਾ ਐਮਐਲਏ ਹੋ ਕੇ ਮਕੇਰੀਆਂ ਹਲਕੇ ਦੇ ਅੰਦਰ ਕਿਸ ਤਰ੍ਹਾਂ ਇੰਨੇ ਲੁੱਟ ਮਚਾਈ ਹੋਈ ਆ ਲੋਕਾਂ ਨਾਲ ਪੋਲਿਟੀਕਲ ਧੱਕੇਸ਼ਾਹੀਆਂ ਕਰ ਰਿਆ ਆ ਮੈਂ ਮਕੇਰੀਆਂ ਦੇ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਨੂੰ ਵੀ ਮਿਲ ਚੁੱਕਿਆ ਆ ਪਰ ਉਹਨਾਂ ਨੇ ਵੀ ਆਪਣੀ ਬੇਵੱਸੀ ਪ੍ਰਗਟ ਕੀਤੀ ਆ ਕੀ ਕਹਿਣਾ ਚਾਹੁੰਦੇ ਹੋ ਜੋ ਤੁਹਾਡੇ ਨਾਲ ਸਿਆਸੀ ਧੱਕੇਸ਼ਾਹੀ ਹੋ ਰਹੀ ਹੈ ਜੀ ਵੇਖੋ ਜੀ ਸਾਡੀ ਜਿਹੜੀ ਜ਼ਮੀਨ ਦਾ ਵਾਦ ਸੀ ਉਹ ਚੱਲਦਾ ਸੀ ਦੋਵਾਂ ਭਰਾਵਾਂ ਦਾ ਉਹ ਮੁੱਕ ਜਾਣਾ ਸੀ ਪਰ ਇਸ ਬੱਬੂ ਘੁੰਮਣ ਨੇ ਤੇ ਕਰਮਵੀਰ ਘੁੰਮਣ ਨੇ ਜਿਹੜਾ ਐਮਐਲਏ ਦਸੂਗਾ ਇਹਨੇ ਨਹੀਂ ਮੁੱਕਣ ਦਿੱਤਾ ਕਿਉਂ ਇਹ 86 ਤੋਂ ਹਰ ਅਫਸਰ ਦੇ ਉੱਤੇ ਪੋਲੀਟਿਕਲ ਦਬਾਅ ਪਾ ਕੇ ਸਾਡੇ ਖਿਲਾਫ ਕਰਨ ਰਿਹਾ ਤੇ ਅਸੀਂ ਇਹੋ ਹੀ ਭਗਵੰਤ ਮਾਨ ਅੱਗੇ ਬੇਨਤੀ ਕਰਦੇ ਆਂ ਵੀ ਜੇ ਸਾਡੇ ਪਰਿਵਾਰ ਦੇ ਵਿੱਚ ਕੋਈ ਮਾੜਾ ਕੰਮ ਹੋ ਗਿਆ ਤੇ ਜ਼ਿੰਮੇਵਾਰ ਇਹ ਹੋਣਗੇ ਕੇਰੀਆਂ ਦੇ ਵਸਨੀਕ ਸਾਹਿਬ ਨੂੰ ਪਿੰਡ ਹੈ ਉਹਨਾਂ ਦੇਖੇ ਨੇ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਹੈ ਤੇ ਉਹਨਾਂ ਨੇ ਕਿਹਾ ਕਿ ਹਲਕਾ ਜਿਹੜੀ ਕਿਸਮਤੇ ਬਤਾਈ ਕਰੇ ਇਸ ਤੋਂ ਬਾਅਦ ਤਾਂ ਉਹਦੇ ਫਾਦਰ ਧੱਕੇ ਨਾਲ ਸਾਡੇ ਨਾਲ ਧੱਕਾਸ਼ਾ ਹੀ ਕੀਤੇ ਤੇ ਧੱਕੇ ਨਾਲ ਸਾਡੇ ਨਾਲ ਪੁੱਛ ਤੇ ਖੜੇ ਕਰ। ਪਹਿਲੀ ਗੱਲ ਤਾਂ ਮੇਰਾ ਹਲਕਾ ਦਸੂਆ ਹੈ ਮੇਰਾ ਮਕੇਰੀਆਂ ਦੇ ਨਾਲ ਕੋਈ ਲੈਣ ਦੇਣ ਨਹੀਂ ਗਾ। ਮੈਂ ਤਾਂ ਆਪਣੇ ਹਲਕੇ ਦੇ ਲੋਕਾਂ ਦੀ ਮਦਦ ਕਰੂੰਗਾ ਜਿੱਥੇ ਕੋਈ ਮੇਰੇ ਲੋਕ ਥਲਕੇ ਦੇ ਲੋਕਾਂ ਨਾਲ ਕਿਤੇ ਧੱਕਾ ਹੁੰਦਾ ਹੋਵੇ। ਦੂਸਰਾ ਜਿਹੜਾ ਵੀ ਤੁਸੀਂ ਨਾਂ ਲੈ ਰਹੇ ਹੋ ਨਾਂ ਮੈਂ ਇਹਨਾਂ ਨੂੰ ਕਦੀ ਫੜਿਆ। ਨਾ ਇਹਨਾਂ ਨੇ ਕਦੀ ਮੇਰੇ ਨਾਲ ਕੋਈ ਟਾਈ ਅਪ ਕੀਤਾ ਨਾ ਮੈਨੂੰ ਇਹਨਾਂ ਦਾ ਕਦੀ ਕੋਈ ਟੈਲੀਫੋਨ ਆਇਆ ਔਰ ਨਾ ਮੈਂ ਇਹਨਾਂ ਨੂੰ ਜਾਣਦਾ ਨਾ ਇਹਨਾਂ ਦੇ ਮੈਨੂੰ ਕੋਈ ਜਿਹੜਾ ਕੇਸ ਆ ਕੋਈ ਜਿਹੜੇ ਤੁਸੀਂ ਦੱਸ ਰਹੇ ਹੋ ਉਹਦੇ ਬਾਬਤ ਕੋਈ ਪਤਾ ਆ ਔਰ ਜੇ ਕੋਈ ਇਹਨਾਂ ਦਾ ਆਪਸੀ ਹੈਗਾ ਆ ਰنجੇਸ਼ ਬਾਜੀ ਹੈਗੀ ਆਪਣੇ ਭਰਾਵਾਂ ਭਰਾਵਾਂ ਦੇ ਕਾਨੂੰਨ ਮੁਤਾਬਕ ਜਿਹੜੀ ਕੋਈ ਕਾਰਵਾਈ ਆ ਕਾਨੂੰਨ ਮੁਤਾਬਕ ਹੋਈ ਹੋਵੇਗੀ ਤੇ ਜੇ ਕਹਿੰਦੇ ਨੇ ਔਰ ਕਿਸੇ ਨਾਲ ਵੀ ਕੋਈ ਨਾ ਮੇਰੀ ਆਦਤ ਹੈ ਨਾ ਮੈਂ ਕਿਸੇ ਨਾਲ ਕੋਈ ਧੱਕਾ ਕਰਦਾ ਔਰ ਕਾਨੂੰਨ ਮੁਤਾਬਕ ਜਿਹੜੀ ਕਾਰਵਾਈ ਆ ਉਹ ਜਰੂਰ ਹੋਈ ਹੋਊਗੀ ਜੀ ਇਹਨਾਂ ਕਿਸ ਤਰ੍ਹਾਂ ਇਲਜ਼ਾਮ ਲਾਏਗੇ ਤਾਂ ਅਜੇ ਤੱਕ ਪੁੱਛ ਕੀਤੀ ਇਹਨਾਂ ਨੇ ਕਦੀ ਤੋਂ ਉਹਨੂੰ ਮਿਲੇ ਉਹਨਾਂ ਕਦੀ ਜਦੋਂ ਇਹਦੇ ਪਾਸਤੇ ਵਿੱਚ ਕਦੀ ਤੁਹਾਡੇ ਨਾਮ ਦਾ ਕਾਪੀ ਕੀਤੀ ਹੋਵੇ ਇਸ ਮਾਮਲੇ ਨਹੀਂ ਮੇਰੇ ਤੱਕ ਨਾਮ ਮੈਨੂੰ ਕੋਈ ਟੈਲੀਫੋਨ ਆਇਆ ਨਾ ਹੀ ਮੈਨੂੰ ਕਦੀ ਕੋਈ ਮਿਲਿਆ ਨਾ ਹੀ ਮੈਂ ਇਹਨਾਂ ਨੂੰ ਕੋਈ ਦੇਖਿਆ ਨਹੀਂ ਅਜੇ ਤੱਕ ਤਾਂ ਧੱਕਾ ਕਿਥੋਂ ਹੋ ਜੂਗਾ ਦੂਸਰਾ ਪਰਿਵਾਰਿਕ ਇਲਜ਼ਾਮ ਵੀ ਲਾ ਰਹੇ ਕਿ ਸਾਡੇ ਨਾਲ ਧੱਕਾ ਹੀ ਕਰਦੀ ਹੈ ਜੀ ਕੱਲ ਨੂੰ ਸਾਥੋਂ ਕੁਝ ਹੋ ਗਿਆ ਤੇ ਘਰ ਫਿਰ ਇਸੇ ਕੰਮ ਕਰਦੇ ਆਏ ਕਿ ਉਹਨਾਂ ਦੇ ਪਿਤਾ ਜਿਹੜੇ ਸਿੱਧੇ ਤੌਰ ਤੇ ਸਾਡੀ ਬੁਢੇ ਦੀ ਦੇਖਭਾਲ ਉਹ ਚਲੋ ਇਹ ਤਾਂ ਕੋਈ ਵੀ ਕਹਿ ਸਕਦਾ ਹੈ ਜਦੋਂ ਮੇਰਾ ਕੋਈ ਲੈਣ ਦੇਣੇ ਕੋਈ ਤਾਂ ਮੇਰਾ ਕਿਦਾਂ ਹੋ ਜੂਗਾ ਲੈਣ ਦਾ ਇਦਾਂ ਤਾਂ ਕੋਈ ਬੰਦਾ ਵੀ ਉੱਠ ਕੇ ਕਹਿ ਦਊਗਾ ਜੀ ਮੈਂ 2 ਲੱਖ ਵੋਟਰਾਂ ਦਾ ਮੈਨੂੰ ਵੋਟਾਂ ਪਾਈਆਂ ਨੇ ਮੈਂ ਉਹਨਾਂ ਦਾ ਐਮ ਐਲ ਏ ਇਦਾਂ ਤਾਂ ਕੋਈ ਬੰਦਾ ਵੀ ਉੱਠ ਕੇ ਕਹਿ ਦਊਗਾ ਸੋ ਇਦਾਂ ਦੀ ਬੇਬੁਨਾਨ ਇਲਜ਼ਾਮ ਨੇ ਪਰ ਮੈਂ ਇਹਨਾਂ ਨੂੰ ਜਾਣ ਦਾਂਗੀ